ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਆਪਾਂ ਪਾਇਆ ਹੋਇਆ ਕੜਾਈ ਦੇ ਵਿੱਚ ਘਿਓ। ਘਿਓ ਨੂੰ ਆਪਾਂ ਕਰ ਲਿਆ ਚੰਗੀ ਤਰ੍ਹਾਂ ਗਰਮ। ਇੱਥੇ ਆਪਾਂ ਇੱਕ ਕੜਛੀ ਘਿਓ ਦੀ ਲਈ ਹੈ, ਘਿਓ ਨੂੰ ਕਰਕੇ ਗਰਮ। ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਆਟਾ। ਤੇ ਤੁਸੀਂ ਸਮਝ ਹੀ ਗਏ ਹੋਵੋਗੇ, ਤੇ ਹੁਣ ਘਿਓ ਦੇ ਵਿੱਚ ਆਪਾਂ ਆਟਾ ਪਾਉਣ ਲੱਗੇ ਹਾਂ ਤਾਂ ਆਪਾਂ ਕੀ ਬਣਾਉਣ ਲੱਗੇ ਹਾਂ? ਆਪਾਂ ਬਣਾਉਣ ਲੱਗੇ ਹਾਂ ਜੀ ਪ੍ਰਸ਼ਾਦ। ਕੋਈ ਹਲਵਾ ਕਹਿੰਦਾ, ਕੋਈ ਪ੍ਰਸ਼ਾਦ ਕਹਿੰਦਾ, ਸਾਡੇ ਮੂੰਹ ਚੜਿਆ ਹੋਇਆ ਪ੍ਰਸ਼ਾਦ, ਅਸੀਂ ਪ੍ਰਸ਼ਾਦ ਹੀ ਕਹਾਂਗੇ। ਤੇ ਹੁਣ ਆਪਾਂ ਇਹਨੂੰ ਭੁੰਨਣਾ ਕਰਤਾ ਸਟਾਰਟ। ਇੱਕ ਵਾਰੀ ਦਾ ਦੇਖੋ ਹੌਲੀ ਹੌਲੀ ਆਪਾਂ ਜਦੋਂ ਸਲੋ ਫਲੇਮ ਦੇ ਉੱਤੇ ਭੁੰਨਣਾ ਸ਼ੁਰੂ ਕੀਤਾ ਸੀ ਤਾਂ ਘਿਓ ਇਹਨੇ ਛੱਡਤਾ ਹੈਗਾ। ਇਹਨੂੰ ਆਪਾਂ ਇੱਕ ਵਾਰੀ ਹੋਰ ਐਸੇ ਤਰ੍ਹਾਂ ਹੀ ਭੁੰਨਦੇ ਰਵਾਂਗੇ, ਸਲੋ ਫਲੇਮ ਦੇ ਉੱਤੇ ਭੁੰਨੀ ਜਾਣਾ ਆਪਾਂ, ਇਹਦੇ ਤੇ ਹਾਈ ਬਿਲਕੁਲ ਵੀ ਨਹੀਂ ਕਰਨੀ ਗੀ। ਜਦੋਂ ਪਾਣੀ ਪਾਉਣਾ ਹੋਇਆ ਉਦੋਂ ਹੀ ਆਪਾਂ ਹਾਈ ਫਲੇਮ ਕਰਾਂਗੇ। ਤੇ ਜਿਵੇਂ ਜਿਵੇਂ ਆਪਾਂ ਭੁੰਨਦੇ ਜਾਂਦੇ ਹਾਂ, ਇਹਦਾ ਕਲਰ ਹੁੰਦਾ ਜਾਂਦਾ ਚੇਂਜ। ਤੁਸੀਂ ਦੇਖੋ ਇਹਨੇ ਕਿੰਨਾ ਸਾਰਾ ਕਲਰ ਆਪਦਾ ਚੇਂਜ ਕਰ ਲਿਆ ਹੈਗਾ। ਤੇ ਹੁਣ ਆਪਣਾ ਜਿਹੜਾ ਸੈਕਿੰਡ ਟਰਮ ਦਾ ਉਹ ਵੀ ਆਪਣਾ ਜਿਹੜਾ ਘਿਓ ਹੈ ਛੱਡਣਾ ਹੋ ਗਿਆ ਸ਼ੁਰੂ, ਆਟੇ ਨੇ ਕਰਤਾ ਸ਼ੁਰੂ। ਤੇ ਦੇਖੋ ਕਿੰਨਾ ਸੋਹਣਾ ਸੋਹਣਾ ਇਹ ਬਣਿਆ ਹੋਇਆ ਹੈਗਾ। ਇਹ ਆਪਾਂ ਇੱਥੇ ਇੱਕ ਕੜਛੀ ਆਟਾ ਲਿਆ ਤੇ ਇੱਕ ਕੜਛੀ ਆਪਾਂ ਘਿਓ ਲਿਆ ਤੇ ਇੱਕ ਕੜਛੀ ਆਪਾਂ ਪਾਵਾਂਗੇ ਇਹਦੇ ਵਿੱਚ ਚੀਨੀ ਤੇ ਡੇਢ ਗਲਾਸ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ ਦਾ। ਗਲਾਸ ਹੈ ਮੇਰੇ ਕੋਲ ਛੋਟਾ, ਬਾਹਲਾ ਵੱਡਾ ਵੀ ਨਹੀਂ ਹੈ ਜਿਹੜਾ ਮੈਂ ਰੱਖਿਆ ਹੋਇਆ ਪਾਣੀ ਦਾ ਭਰ ਕੇ, ਛੋਟਾ ਹੀ ਹੈਗਾ। ਉਹਨੂੰ ਆਪਾਂ ਡੇਢ ਗਲਾਸ ਪਾਣੀ ਦਾ ਪਾ ਕੇ ਇਹਦੇ ਵਿੱਚ ਪ੍ਰਸ਼ਾਦ ਨੂੰ ਆਪਾਂ ਤਿਆਰ ਕਰਾਂਗੇ। ਹੁਣ ਦੇਖੋ ਇਹਨੇ ਪ੍ਰਸ਼ਾਦ ਨੇ ਆਪਣਾ ਕਲਰ ਚੇਂਜ ਕਰ ਲਿਆ, ਘਿਓ ਹੈ ਜਿਹੜਾ ਛੱਡਤਾ ਬਿਲਕੁਲ। ਇਹਦੇ ਵਿੱਚ ਹੁਣ ਆਪਾਂ ਜਿਹੜੀ ਚੀਨੀ ਸਾਈਡ ਤੇ ਪਾ ਕੇ ਰੱਖੀ ਵੀ ਹੈ ਉਹ ਐਡ ਕਰ ਦਾਂਗੇ। ਪਹਿਲਾਂ ਆਪਾਂ ਇਹਨੂੰ ਚੀਨੀ ਨੂੰ ਹਿਲਾਵਾਂਗੇ, ਇੱਕਦਮ ਆਪਾਂ ਪਾਣੀ ਨਹੀਂ ਪਾਉਂਦੇ ਕਿ ਕਹਿ ਦਿੰਦੇ ਆ ਨਾ ਲਮਜ਼ ਪੈ ਜਾਂਦੇ, ਬਿਲਕੁਲ ਵੀ ਲਮਜ਼ ਨਹੀਂ ਪੈਂਦੇ ਜੇ ਤੁਸੀਂ ਇਸ ਤਰ੍ਹਾਂ ਬਣਾਉਂਗੇ। ਇੱਕ ਵਾਰੀ ਆਪਾਂ ਜਿਹੜੀ ਚੀਨੀ ਸੀ ਉਹ ਖੋਰ ਜੇ ਲਈ ਤੇ ਉਸ ਤੋਂ ਬਾਅਦ ਆਪਾਂ ਪਾਤਾ ਡੇਢ ਗਲਾਸ ਪਾਣੀ ਦਾ। ਪਾਣੀ ਪਾਉਣ ਤੋਂ ਬਾਅਦ ਜਿਹੜਾ ਪ੍ਰਸ਼ਾਦ ਹੈ ਉਹ ਸਾਰਾ ਇਕੱਠਾ ਜਿਹਾ ਹੋ ਗਿਆ। ਇਹਨੂੰ ਹੁਣ ਆਪਾਂ ਇੱਕਦਮ ਇਹ ਨਹੀਂ ਹਿਲਾਉਣਾ ਗਾ, ਹੌਲੀ ਹੌਲੀ ਆਪਾਂ ਹਿਲਾਉਂਦੇ ਜਾਵਾਂਗੇ। ਇੱਥੇ ਵੀ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਥੋੜ੍ਹੀ ਜਿਹੀ ਹਾਈ ਕਰਤੀ ਹੈ, ਸਲੋ ਨਾਲੋਂ ਹਾਈ ਕੀਤੀ ਹੈ, ਫੁੱਲ ਹਾਈ ਨਹੀਂ ਕੀਤੀ ਗੀ। ਤੇ ਜਦੋਂ ਆਪਾਂ ਇਸ ਤਰ੍ਹਾਂ ਹਿਲਾਉਂਦੇ ਰਹੇ ਹਿਲਾਉਂਦੇ ਰਹੇ ਭੁੰਨਦੇ ਰਹੇ ਤੇ ਇਹ ਆਪਣਾ ਪ੍ਰਸ਼ਾਦ ਇਸ ਤਰ੍ਹਾਂ ਬਣ ਕੇ ਹੋ ਗਿਆ ਤਿਆਰ। ਕੁਛ ਹੱਦ ਤੱਕ ਇਹਨੇ ਪ੍ਰਸ਼ਾਦ ਨੇ ਆਪਣਾ ਘਿਓ ਛੱਡਤਾ। ਜਿਵੇਂ ਜਿਵੇਂ ਆਪਾਂ ਹੋਰ ਹਿਲਾਈ ਚੱਲਾਂਗੇ, ਰਾੜੇ ਜਿਹੇ ਲਵਾਈ ਚੱਲਾਂਗੇ, ਇਹਨੇ ਇੱਕਦਮ ਸਾਰਾ ਘਿਓ ਹੈ ਜਿਹੜਾ ਛੱਡ ਦੇਣਾ। ਜਦੋਂ ਆਪਣਾ ਪ੍ਰਸ਼ਾਦ ਆਪਣੀ ਕੜਾਹੀ ਦੇ ਵਿੱਚ ਐ ਘੁੰਮਣ ਲੱਗ ਜੇ, ਆਪਣੇ ਆਪ ਚੱਲਣ ਜਾਂ ਲੱਗ ਜੇ, ਤਾਂ ਫਿਰ ਦੇਖੋ ਸਮਝੋ ਵੀ ਤੁਸੀਂ ਤੁਹਾਡਾ ਪ੍ਰਸ਼ਾਦ ਹੈ ਜਿਹੜਾ ਉਹ ਬਣ ਕੇ ਹੋ ਜਾਣਾ ਹੈ ਤਿਆਰ। ਤੇ ਇਹਨੇ ਦੇਖੋ ਆਪਾਂ ਹੁਣ ਕੜਛੀ ਦੇ ਵਿੱਚ ਪਾ ਕੇ ਨੀਚੇ ਦੇਖੋ ਮੈਂ ਤੁਹਾਡੇ ਸਾਹਮਣੇ ਗੇਰ ਕੇ ਦਿਖਾਇਆ ਹੈਗਾ, ਤਾਂ ਇੱਕਦਮ ਕੜਛੀ ਹੈ ਜਿਹੜੀ ਪ੍ਰਸ਼ਾਦ ਨੂੰ ਛੱਡੀ ਜਾਂਦੀ ਹੈ।
ਇਸ ਤਰ੍ਹਾਂ ਆਪਾਂ ਹਿਲਾਉਂਦੇ ਹਿਲਾਉਂਦੇ ਆਪਣਾ ਸਾਰਾ ਪ੍ਰਸ਼ਾਦ ਹੈ ਜਿਹੜਾ ਬਣ ਕੇ ਹੋ ਜਾਣਾ ਤਿਆਰ। ਗਰਮਾ ਗਰਮ ਦੇਖੋ, ਐ ਇੱਕਦਮ ਇਹਨੇ ਕਲਰ ਆਪਦਾ ਚੇਂਜ ਕਰ ਲਿਆ ਤੇ ਸਾਰਾ ਘਿਓ ਦਿੱਤਾ ਛੱਡ, ਤੇ ਹੁਣ ਪ੍ਰਸ਼ਾਦ ਆਪਣਾ ਇੱਕਦਮ ਪਰਫੈਕਟ ਬਣ ਕੇ ਹੋ ਗਿਆ ਹੈਗਾ ਤਿਆਰ। ਤੇ ਗਰਮਾ ਗਰਮ ਹੁਣ ਇਹਨੂੰ ਪਾਓ ਤੁਸੀਂ ਕੌਲੀਆਂ 'ਚ, ਪਲੇਟਾਂ ਕਰੋ ਸਰਵ। ਜਦੋਂ ਆਪਾਂ ਪਲੇਟ ਕੌਲੀ ਦੇ ਵਿੱਚ ਪਾ ਕੇ ਗਰਮਾ ਗਰਮ ਖਾਂਦੇ ਹਾਂ ਤਾਂ ਬੜਾ ਹੀ ਟੇਸਟੀ ਲੱਗਦਾ। ਤੁਸੀਂ ਇਹਦੇ ਵਿੱਚ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਪਰ ਅਸੀਂ ਇਸ ਤਰ੍ਹਾਂ ਹੀ ਕਰਾਂਗੇ, ਡਰਾਈ ਫਰੂਟ ਬਿਲਕੁਲ ਵੀ ਐਡ ਨਹੀਂ ਕਰਨੇਗੇ। ਹਰ ਹਰੇਕ ਦਾ ਆਪਣਾ ਆਪਣਾ ਟੇਸਟ ਹੁੰਦਾ। ਅਸੀਂ ਅੱਜ ਇਸ ਨੂੰ ਇਸ ਤਰ੍ਹਾਂ ਹੀ ਪਲੇਨ ਪ੍ਰਸ਼ਾਦ ਨੂੰ ਹੀ ਖਾਵਾਂਗੇ। ਜਦੋਂ ਆਪਾਂ ਇਸ ਤਰ੍ਹਾਂ ਪਲੇਨ ਪ੍ਰਸ਼ਾਦ ਬਣਾ ਕੇ ਖਾਂਦੇ ਹਾਂ ਤਾਂ ਆਪਣੀ ਫੀਲਿੰਗ ਹੈ ਜਿਹੜੀ ਗੁਰਦੁਆਰੇ ਦੇ ਪ੍ਰਸ਼ਾਦ ਵਾਲੀ, ਦੇਗ ਵਾਲੀ ਆਉਣ ਲੱਗ ਜਾਂਦੀ ਹੈ। ਬਾਕੀ ਹਰੇਕ ਦੀ ਆਪਣੀ ਆਪਣੀ ਚੋਇਸ ਹੈ, ਤੁਸੀਂ ਤੁਸੀਂ ਡਰਾਈ ਫਰੂਟ ਐਡ ਕਰਕੇ ਪਾ ਕੇ ਖਾ ਸਕਦੇ ਹੋ। ਬਾਕੀ ਤੁਸੀਂ ਦੇਖੋ ਆਪਣੇ ਘਰ ਦੇ ਵਿੱਚ ਆਪਣੇ ਬੱਚੇ ਕਿੱਦਾਂ ਦੀ ਚੀਜ਼ ਪਸੰਦ ਕਰਦੇ ਆ, ਉਸ ਤਰ੍ਹਾਂ ਦੀ ਬਣਾ ਕੇ ਖਵਾਓ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜਿਵੇਂ ਆਪਾਂ ਬਣਾਉਣੇ ਆ, ਹਰੇਕ ਕੋਈ ਬਣਾਉਂਦਾ, ਉਵੇਂ ਹੀ ਬਣਾ ਕੇ ਖਵਾਈਏ। ਚਲੋ ਜੀ, ਇੱਥੇ ਹੀ ਆਪਾਂ ਕਰਦੇ ਹਾਂ ਵੀਡੀਓ the and. ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਲੈ ਕੇ ਨਵੀਂ ਵੀਡੀਓ ਨਾਲ। ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।